ਕੁਝ ਹੀ ਦਿਨਾਂ 'ਚ ਸ਼ੁਰੂ ਹੋਣ ਵਾਲੇ ਨੇ ਸ਼ਾਰਦੀਆ ਦੇ ਨਰਾਤੇ। ਤੁਸੀਂ ਵੀ ਇਸ ਵਾਰ ਵਰਤ ਰੱਖਣ ਦੀ ਰਹੇ ਹੋ ਸੋਚ। ਨਰਾਤਿਆਂ ਦੌਰਾਨ ਕੀ ਖਾਈਏ ਕੀ ਨਾ, ਘੁੰਮਦਾ ਰਹਿੰਦਾ ਹੈ ਸਵਾਲ। ਤਾਂ ਨਰਾਤਿਆਂ ਦੇ ਵਰਤ ਦੌਰਾਨ ਜ਼ਰੂਰ ਬਣਾਓ ਸਾਬੂਦਾਨੇ ਦੇ ਆ ਵੜੇ। ਜਾਣੋ ਵੜੇ ਬਣਾਉਣ ਦਾ ਸੌਖਾ ਜਿਹਾ ਤਰੀਕਾ। ਸ਼ਾਰਦੀਆ ਦੇ ਨਰਾਤੇ ਕੁਝ ਹੀ ਦਿਨਾਂ ਦੇ ਵਿੱਚ ਸ਼ੁਰੂ ਹੋਣ ਵਾਲੇ ਨੇ। ਜੇਕਰ ਤੁਸੀਂ ਵੀ ਇਸ ਦੌਰਾਨ ਵਰਤ ਰੱਖਣ ਬਾਰੇ ਸੋਚ ਰਹੇ ਹੋ ਤਾਂ ਅਸੀਂ ਤੁਹਾਡੇ ਲਈ ਇੱਕ ਖਾਸ ਸਾਬੂਦਾਨਾ ਵੜੇ ਦੀ ਰੈਸਿਪੀ ਲੈ ਕੇ ਆਏ ਹਾਂ। ਨਰਾਤਿਆਂ ਦੌਰਾਨ ਕੀ ਖਾਈਏ ਤੇ ਕੀ ਨਾ ਖਾਈਏ, ਇਹ ਸਵਾਲ ਅਕਸਰ ਮਨ ਦੇ ਵਿੱਚ ਘੁੰਮਦਾ ਰਹਿੰਦਾ ਹੈ। ਅਜਿਹੀ ਸਥਿਤੀ ਦੇ ਵਿੱਚ ਸਾਬੂਦਾਨਾ ਸਭ ਤੋਂ ਵਧੀਆ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਸਾਬੂਦਾਨਾ ਦੀ ਖੀਰ ਬਣਾਉਣ ਤੋਂ ਇਲਾਵਾ ਤੁਸੀਂ ਇਸ ਨੂੰ ਵੜੇ ਦੇ ਰੂਪ ਦੇ ਵਿੱਚ ਕਿਵੇਂ ਵਰਤ ਸਕਦੇ ਹੋ। ਤਾਂ ਚਲੋ ਆਓ ਫਿਰ ਰੈਸਪੀ ਸ਼ੁਰੂ ਕਰਦੇ ਹਾਂ। ਸਾਬੂਦਾਨਾ ਦਾ ਵੜਾ ਬਣਾਉਣ ਲਈ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਕੱਪ ਸਾਬੂਦਾਨਾ ਨੂੰ ਪਾਣੀ ਦੇ ਵਿੱਚ ਘੱਟੋ ਘੱਟ ਪੰਜ ਘੰਟੇ ਲਈ ਪੂਰੀ ਰਾਤ ਭਿਉਂ ਕੇ ਰੱਖਣਾ ਹੋਵੇਗਾ। ਪਾਣੀ ਇੰਨਾ ਹੋਵੇ ਕਿ ਸਾਬੂਦਾਨਾ ਉਸ ਦੇ ਵਿੱਚ ਭਿੱਜ ਜਾਵੇ। ਉਸ ਤੋਂ ਬਾਅਦ ਸਾਬੂਦਾਨਾ ਨੂੰ ਚੰਗੀ ਤਰ੍ਹਾਂ ਭਿਉਣਾ ਜ਼ਰੂਰੀ ਹੈ। ਇਹ ਨਾ ਤਾਂ ਬਹੁਤ ਟਾਈਟ ਹੋਣਾ ਚਾਹੀਦਾ ਹੈ ਤੇ ਨਾ ਹੀ ਬਹੁਤ ਗਲਿਆ ਹੋਇਆ, ਕਿਉਂਕਿ ਇਸ ਨਾਲ ਹੀ ਪਤਾ ਲੱਗੇਗਾ ਵੜਾ ਕਿਵੇਂ ਦਾ ਰਹੇਗਾ। ਹੁਣ ਇੱਕ ਪੈਨ ਲਓ ਅਤੇ ਇਸ ਦੇ ਵਿੱਚ ਮੂੰਗਫਲੀ ਨੂੰ ਭੁੰਨ ਲਓ। ਹਲਕਾ ਭੂਰਾ ਹੋਣ ਤੋਂ ਬਾਅਦ ਇਸ ਨੂੰ ਮਿਕਸੀ ਦੇ ਵਿੱਚ ਮੋਟਾ-ਮੋਟਾ ਪੀਸ ਲਓ। ਇਸ ਤੋਂ ਬਾਅਦ ਇੱਕ ਕਟੋਰੀ ਲਓ ਅਤੇ ਇਸ ਦੇ ਵਿੱਚ ਤਿੰਨ ਤੋਂ ਚਾਰ ਉਬਲੇ ਹੋਏ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰੋ। ਆਲੂਆਂ ਨੂੰ ਸਾਬੂਦਾਨਾ, ਮੋਟੀ ਮੂੰਗਫਲੀ, ਹਰੀ ਮਿਰਚ, ਹਰਾ ਧਨੀਆ, ਕੱਦੂ ਦਾ ਆਟਾ, ਨਮਕ ਅਤੇ ਨਿੰਬੂ ਪਾਓ। ਹਰ ਚੀਜ਼ ਨੂੰ ਚੰਗੀ ਤਰ੍ਹਾਂ ਮਿਲਾਓ ਅਤੇ ਇਸ ਨੂੰ ਫਰਾਈ ਕਰ ਲਓ। ਤਾਂ ਫਿਰ ਲਓ ਜੀ, ਤੁਹਾਡਾ ਸਾਬੂਦਾਨੇ ਦਾ ਵੜਾ ਬਣ ਕੇ ਤਿਆਰ ਹੈ ਅਤੇ ਤੁਸੀਂ ਇਸ ਨੂੰ ਨਵਰਾਤਰਿਆਂ ਦੇ ਵਰਤਾਂ ਦੇ ਵਿੱਚ ਖਾ ਸਕਦੇ ਹੋ। ਜੇਕਰ ਤੁਹਾਡੇ ਮਨ ਦੇ ਵਿੱਚ ਅਕਸਰ ਇਹ ਸਵਾਲ ਘੁੰਮਦਾ ਹੈ ਕਿ ਵਰਤ ਤਾਂ ਰੱਖ ਲਿਆ, ਹੁਣ ਕੀ ਖਾਈਏ ਦਿਨ ਦੇ ਵਿੱਚ, ਕੀ ਨਾ ਖਾਈਏ, ਤਾਂ ਫਿਰ ਸਾਬੂਦਾਨੇ ਦਾ ਇਹ ਵੜਾ ਬਿਲਕੁਲ ਆਸਾਨ ਹੈ, ਆਸਾਨ ਤਰੀਕੇ ਦੇ ਨਾਲ ਬਣ ਜਾਂਦਾ ਹੈ ਤੇ ਬੜੀ ਜਲਦੀ ਬਣ ਜਾਂਦਾ ਹੈ, ਜਿਸ ਨੂੰ ਤੁਸੀਂ ਨਵਰਾਤਰਿਆਂ ਦੇ ਵਰਤ ਦੇ ਵਿੱਚ ਬਣਾ ਕੇ ਖਾ ਸਕਦੇ ਹੋ। ਨਵਰਾਤਰਿਆਂ ਤੋਂ ਪਹਿਲਾਂ ਇੱਕ ਵਾਰੀ ਇਹ ਰੈਸਪੀ ਬਣਾ ਕੇ ਜ਼ਰੂਰ ਦੇਖ ਲਿਓ, ਖਾ ਕੇ ਦੇਖ ਲਿਓ ਕਿ ਕਿਵੇਂ ਦੀ ਲੱਗੀ। ਫਿਰ ਉਸ ਤੋਂ ਬਾਅਦ ਇਸ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ ਵੜੇ ਬਣਾਏ ਸੀ, ਕਿਸ ਤਰ੍ਹਾਂ ਦੇ ਬਣੇ, ਤਾਂ ਕਮੈਂਟ ਕਰਕੇ ਆਪਣੀ ਰਾਏ ਤੇ ਟੇਸਟ ਜ਼ਰੂਰ ਦੱਸਣਾ। ਕੁਝ ਹੀ ਦਿਨਾਂ 'ਚ ਸ਼ੁਰੂ ਹੋਣ ਵਾਲੇ ਨੇ ਸ਼ਾਰਦੀਆ ਦੇ ਨਰਾਤੇ। ਤੁਸੀਂ ਵੀ ਇਸ ਵਾਰ ਵਰਤ ਰੱਖਣ ਦੀ ਰਹੇ ਹੋ ਸੋਚ। ਨਰਾਤਿਆਂ ਦੌਰਾਨ ਕੀ ਖਾਈਏ ਕੀ ਨਾ, ਘੁੰਮਦਾ ਰਹਿੰਦਾ ਹੈ ਸਵਾਲ। ਤਾਂ ਨਰਾਤਿਆਂ ਦੇ ਵਰਤ ਦੌਰਾਨ ਜ਼ਰੂਰ ਬਣਾਓ ਸਾਬੂਦਾਨੇ ਦੇ ਆ ਵੜੇ। ਜਾਣੋ ਵੜੇ ਬਣਾਉਣ ਦਾ ਸੌਖਾ ਜਿਹਾ ਤਰੀਕਾ।
ਸ਼ਾਰਦੀਆ ਦੇ ਨਰਾਤੇ ਕੁਝ ਹੀ ਦਿਨਾਂ ਦੇ ਵਿੱਚ ਸ਼ੁਰੂ ਹੋਣ ਵਾਲੇ ਨੇ। ਜੇਕਰ ਤੁਸੀਂ ਵੀ ਇਸ ਦੌਰਾਨ ਵਰਤ ਰੱਖਣ ਬਾਰੇ ਸੋਚ ਰਹੇ ਹੋ ਤਾਂ ਅਸੀਂ ਤੁਹਾਡੇ ਲਈ ਇੱਕ ਖਾਸ ਸਾਬੂਦਾਨਾ ਵੜੇ ਦੀ ਰੈਸਿਪੀ ਲੈ ਕੇ ਆਏ ਹਾਂ। ਨਰਾਤਿਆਂ ਦੌਰਾਨ ਕੀ ਖਾਈਏ ਤੇ ਕੀ ਨਾ ਖਾਈਏ, ਇਹ ਸਵਾਲ ਅਕਸਰ ਮਨ ਦੇ ਵਿੱਚ ਘੁੰਮਦਾ ਰਹਿੰਦਾ ਹੈ। ਅਜਿਹੀ ਸਥਿਤੀ ਦੇ ਵਿੱਚ ਸਾਬੂਦਾਨਾ ਸਭ ਤੋਂ ਵਧੀਆ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਸਾਬੂਦਾਨਾ ਦੀ ਖੀਰ ਬਣਾਉਣ ਤੋਂ ਇਲਾਵਾ ਤੁਸੀਂ ਇਸ ਨੂੰ ਵੜੇ ਦੇ ਰੂਪ ਦੇ ਵਿੱਚ ਕਿਵੇਂ ਵਰਤ ਸਕਦੇ ਹੋ। ਤਾਂ ਚਲੋ ਆਓ ਫਿਰ ਰੈਸਪੀ ਸ਼ੁਰੂ ਕਰਦੇ ਹਾਂ। ਸਾਬੂਦਾਨਾ ਦਾ ਵੜਾ ਬਣਾਉਣ ਲਈ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਕੱਪ ਸਾਬੂਦਾਨਾ ਨੂੰ ਪਾਣੀ ਦੇ ਵਿੱਚ ਘੱਟੋ ਘੱਟ ਪੰਜ ਘੰਟੇ ਲਈ ਪੂਰੀ ਰਾਤ ਭਿਉਂ ਕੇ ਰੱਖਣਾ ਹੋਵੇਗਾ। ਪਾਣੀ ਇੰਨਾ ਹੋਵੇ ਕਿ ਸਾਬੂਦਾਨਾ ਉਸ ਦੇ ਵਿੱਚ ਭਿੱਜ ਜਾਵੇ। ਉਸ ਤੋਂ ਬਾਅਦ ਸਾਬੂਦਾਨਾ ਨੂੰ ਚੰਗੀ ਤਰ੍ਹਾਂ ਭਿਉਣਾ ਜ਼ਰੂਰੀ ਹੈ। ਇਹ ਨਾ ਤਾਂ ਬਹੁਤ ਟਾਈਟ ਹੋਣਾ ਚਾਹੀਦਾ ਹੈ ਤੇ ਨਾ ਹੀ ਬਹੁਤ ਗਲਿਆ ਹੋਇਆ, ਕਿਉਂਕਿ ਇਸ ਨਾਲ ਹੀ ਪਤਾ ਲੱਗੇਗਾ ਵੜਾ ਕਿਵੇਂ ਦਾ ਰਹੇਗਾ। ਹੁਣ ਇੱਕ ਪੈਨ ਲਓ ਅਤੇ ਇਸ ਦੇ ਵਿੱਚ ਮੂੰਗਫਲੀ ਨੂੰ ਭੁੰਨ ਲਓ। ਹਲਕਾ ਭੂਰਾ ਹੋਣ ਤੋਂ ਬਾਅਦ ਇਸ ਨੂੰ ਮਿਕਸੀ ਦੇ ਵਿੱਚ ਮੋਟਾ-ਮੋਟਾ ਪੀਸ ਲਓ। ਇਸ ਤੋਂ ਬਾਅਦ ਇੱਕ ਕਟੋਰੀ ਲਓ ਅਤੇ ਇਸ ਦੇ ਵਿੱਚ ਤਿੰਨ ਤੋਂ ਚਾਰ ਉਬਲੇ ਹੋਏ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰੋ। ਆਲੂਆਂ ਨੂੰ ਸਾਬੂਦਾਨਾ, ਮੋਟੀ ਮੂੰਗਫਲੀ, ਹਰੀ ਮਿਰਚ, ਹਰਾ ਧਨੀਆ, ਕੱਦੂ ਦਾ ਆਟਾ, ਨਮਕ ਅਤੇ ਨਿੰਬੂ ਪਾਓ। ਹਰ ਚੀਜ਼ ਨੂੰ ਚੰਗੀ ਤਰ੍ਹਾਂ ਮਿਲਾਓ ਅਤੇ ਇਸ ਨੂੰ ਫਰਾਈ ਕਰ ਲਓ। ਤਾਂ ਫਿਰ ਲਓ ਜੀ, ਤੁਹਾਡਾ ਸਾਬੂਦਾਨੇ ਦਾ ਵੜਾ ਬਣ ਕੇ ਤਿਆਰ ਹੈ ਅਤੇ ਤੁਸੀਂ ਇਸ ਨੂੰ ਨਵਰਾਤਰਿਆਂ ਦੇ ਵਰਤਾਂ ਦੇ ਵਿੱਚ ਖਾ ਸਕਦੇ ਹੋ। ਜੇਕਰ ਤੁਹਾਡੇ ਮਨ ਦੇ ਵਿੱਚ ਅਕਸਰ ਇਹ ਸਵਾਲ ਘੁੰਮਦਾ ਹੈ ਕਿ ਵਰਤ ਤਾਂ ਰੱਖ ਲਿਆ, ਹੁਣ ਕੀ ਖਾਈਏ ਦਿਨ ਦੇ ਵਿੱਚ, ਕੀ ਨਾ ਖਾਈਏ, ਤਾਂ ਫਿਰ ਸਾਬੂਦਾਨੇ ਦਾ ਇਹ ਵੜਾ ਬਿਲਕੁਲ ਆਸਾਨ ਹੈ, ਆਸਾਨ ਤਰੀਕੇ ਦੇ ਨਾਲ ਬਣ ਜਾਂਦਾ ਹੈ ਤੇ ਬੜੀ ਜਲਦੀ ਬਣ ਜਾਂਦਾ ਹੈ, ਜਿਸ ਨੂੰ ਤੁਸੀਂ ਨਵਰਾਤਰਿਆਂ ਦੇ ਵਰਤ ਦੇ ਵਿੱਚ ਬਣਾ ਕੇ ਖਾ ਸਕਦੇ ਹੋ। ਨਵਰਾਤਰਿਆਂ ਤੋਂ ਪਹਿਲਾਂ ਇੱਕ ਵਾਰੀ ਇਹ ਰੈਸਪੀ ਬਣਾ ਕੇ ਜ਼ਰੂਰ ਦੇਖ ਲਿਓ, ਖਾ ਕੇ ਦੇਖ ਲਿਓ ਕਿ ਕਿਵੇਂ ਦੀ ਲੱਗੀ। ਫਿਰ ਉਸ ਤੋਂ ਬਾਅਦ ਇਸ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ ਵੜੇ ਬਣਾਏ ਸੀ, ਕਿਸ ਤਰ੍ਹਾਂ ਦੇ ਬਣੇ, ਤਾਂ ਕਮੈਂਟ ਕਰਕੇ ਆਪਣੀ ਰਾਏ ਤੇ ਟੇਸਟ ਜ਼ਰੂਰ ਦੱਸਣਾ।